ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Behniwal Agrifarms ਤੇ। ਅੱਜ ਆਪਾਂ ਗੱਲ ਕਰਾਂਗੇ ਜੀ ਕਣਕ ਦੀ gulabisundi ਬਾਰੇ ਕਿ ਇਹ ਕਿਹੜੇ ਖੇਤਾਂ ਦੇ ਵਿੱਚ ਆ ਸਕਦੀ ਹੈ, ਜੇ ਆ ਚੁੱਕੀ ਹੈ ਤਾਂ ਇਹਦਾ ਕੀ ਇਲਾਜ ਆਪਾਂ ਕਰ ਸਕਦੇ ਹਾਂ, ਤੇ ਜੇ ਆਪਾਂ ਨੇ ਇਹਦੀ ਰੋਕਥਾਮ ਨਾ ਕੀਤੀ ਤਾਂ ਅੱਗੇ ਜਾ ਕੇ ਆਪਾਂ ਨੂੰ ਇਹਦੇ ਕੀ ਨੁਕਸਾਨ ਦੇਖਣ ਨੂੰ ਮਿਲ ਸਕਦੇ ਨੇ। ਤਾਂ ਜੀ ਕਰਦੇ ਹਾਂ ਇਹਦੇ ਬਾਰੇ ਸਾਰੀ ਗੱਲਬਾਤ। ਜੇ ਕੋਈ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਤਾਂ ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇਦਾਂ ਦੀਆਂ ਹਰ ਰੋਜ਼ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਤਾਂ ਕਿ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਵੇ। ਤਾਂ ਜੀ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜੇ ਆਪਾਂ ਗੱਲ ਕਰੀਏ ਕਿ ਇਹ ਕਿਹੜੇ ਖੇਤਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਸਭ ਤੋਂ ਪਹਿਲੇ ਉਹ ਖੇਤ ਨੇ ਜੀ ਜਿੱਥੇ ਤੁਸੀਂ ਥੋੜੀ ਅਗੇਤੀ ਬਿਜਾਈ ਕੀਤੀ ਸੀ, ਜਦੋਂ ਟੈਂਪਰੇਚਰ ਥੋੜਾ ਜ਼ਿਆਦਾ ਸੀਗਾ, ਉਹਨਾਂ ਖੇਤਾਂ ਦੇ ਵਿੱਚ ਸਮੱਸਿਆ ਜ਼ਰੂਰ ਆ ਸਕਦੀ ਹੈ ਇਹਦੀ। ਜਾਂ ਫਿਰ ਜਿੱਥੇ ਮਲਚਿੰਗ ਵਾਲੀ ਕਣਕ ਹੈ, ਤੁਸੀਂ ਸਰਫੇਸ ਸੀਡਰ ਜਾਂ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ, ਉਹਨਾਂ ਖੇਤਾਂ ਦੇ ਵਿੱਚ ਵੀ ਆਪਾਂ ਨੂੰ ਆਮ ਤੌਰ ਤੇ ਇਹਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ। ਤਾਂ ਜੀ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਪਹਿਚਾਣ ਦੀ ਕਿ ਖੇਤਾਂ ਦੇ ਵਿੱਚ ਆਪਾਂ ਕਿਵੇਂ ਪਹਿਚਾਣੀਏ ਕਿ ਸਾਡੇ ਖੇਤਾਂ ਦੇ ਵਿੱਚ ਸੁੰਡੀ ਦੀ ਬਿਮਾਰੀ ਆ ਚੁੱਕੀ ਹੈ। ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰੋ ਕਿ ਆਪਣੇ ਖੇਤਾਂ ਦੇ ਵਿੱਚ ਜਾਓ ਅਤੇ ਦੇਖੋ ਕਿਤੇ ਤੁਹਾਡਾ ਬੂਟਾ ਮੁਰਝਾਇਆ ਹੋਇਆ ਤਾਂ ਨਹੀਂ ਲੱਗ ਰਿਹਾ ਤੁਹਾਨੂੰ, ਪੱਤੇ ਉਹਦੇ ਪੀਲੇ ਹੋ ਚੁੱਕੇ ਨੇ, ਜਾਂ ਫਿਰ ਜਿਹੜੇ ਉਹਦੀ ਸੈਂਟਰ ਵਾਲੀ ਨਾਲੀ ਹੈ, ਮਤਲਬ ਜਿਹਨੂੰ ਆਪਾਂ ਸੈਂਟਰ ਵਾਲਾ ਸ਼ੂਟ ਕਹਿੰਦੇ ਆ, ਤੁਸੀਂ ਉਹ ਦੇਖੋ ਉਹ ਸੁੱਕਿਆ ਤਾਂ ਨਹੀਂ ਹੋਇਆ। ਜੇ ਤੁਹਾਨੂੰ ਐਵੇਂ ਦਾ ਕੋਈ ਵੀ ਪੇਡਾ ਤੁਹਾਡੇ ਖੇਤਾਂ ਦੇ ਵਿੱਚ ਮਿਲਦਾ ਹੈ ਤਾਂ ਤੁਸੀਂ ਕੀ ਕਰਨਾ ਹੈ, ਉਹ ਪੇਡੇ ਨੂੰ ਮਿੱਟੀ 'ਚੋਂ ਪੁੱਟੋ, ਤਾਂ ਜਿਹੜੀ ਉਹਦੀ ਸੈਂਟਰ ਵਾਲੀ ਸ਼ੂਟ ਸੀ ਜਾਂ ਜਿਹਨੂੰ ਆਪਾਂ ਸੈਂਟਰ ਵਾਲੀ ਨਾਲੀ ਕਹਿ ਦਿੰਦੇ ਆ, ਤਾਂ ਤੁਸੀਂ ਉਹਨੂੰ ਸੈਂਟਰ 'ਚੋਂ ਦੋ ਫਾੜ ਕਰੋ। ਜਦੋਂ ਤੁਸੀਂ ਉਹਨੂੰ ਸੈਂਟਰ 'ਚੋਂ ਦੋ ਫਾੜ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚੋਂ ਚਿੱਟੇ ਰੰਗ ਦੀ ਸੁੰਡੀ ਨਜ਼ਰ ਆਊਗੀ। ਜੇ ਸਮਝ ਲਓ ਇਹ ਸਾਰੀਆਂ ਸ਼ਰਤਾਂ ਪੂਰੀਆਂ ਹੁੰਦੀਆਂ ਨੇ ਤਾਂ ਇਹਦੇ ਨਾਲ ਤੁਹਾਨੂੰ ਕੀ ਪਤਾ ਲੱਗਦਾ ਹੈ ਕਿ ਤੁਹਾਡੇ ਖੇਤਾਂ ਦੇ ਵਿੱਚ ਸੁੰਡੀ ਦੀ ਸਮੱਸਿਆ ਆ ਚੁੱਕੀ ਹੈ। ਤਾਂ ਕਿਸਾਨ ਵੀਰੋ, ਹੁਣ ਤੁਹਾਨੂੰ ਪਤਾ ਲੱਗ ਗਿਆ ਹੈ ਇਹਦੀ ਪਹਿਚਾਣ ਆਪਾਂ ਕਿਵੇਂ ਕਰ ਸਕਦੇ ਹਾਂ। ਜੇ ਤੁਹਾਡੇ ਖੇਤਾਂ ਦੇ ਵਿੱਚ 5 ਤੋਂ 10 ਤੋਂ 15% ਤੱਕ ਵੀ ਤੁਹਾਡੇ ਅਟੈਕ ਹੈਗਾ ਤਾਂ ਇਹਦੇ ਵਿੱਚ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇੰਨਾ ਕੁ ਅਟੈਕ ਨਾਰਮਲ ਹੁੰਦਾ ਹੈ, ਇਹਦੇ ਨਾਲ ਕੋਈ ਤੁਹਾਡੇ ਫਸਲ ਦੇ ਉੱਪਰ ਜ਼ਿਆਦਾ ਮਾੜਾ ਪ੍ਰਭਾਵ ਨਹੀਂ ਪਊਗਾ। ਜੇ ਆਪਾਂ ਗੱਲ ਕਰੀਏ ਜਿੱਥੇ ਅਟੈਕ ਤੁਹਾਡੇ ਜ਼ਿਆਦਾ ਹੈ ਤਾਂ ਉਹਦੇ ਬਾਰੇ ਵੀ ਆਪਾਂ ਅੱਗੇ ਵੀਡੀਓ 'ਚ ਗੱਲ ਕਰਦੇ ਹਾਂ ਕਿ ਤੁਸੀਂ ਕੀ ਕਰ ਸਕਦੇ ਹੋ। ਤਾਂ ਜੀ ਆਪਾਂ ਹੁਣ ਗੱਲ ਕਰਦੇ ਹਾਂ ਇਹਦੀ ਰੋਕਥਾਮ ਬਾਰੇ। ਹੁਣ ਸੁੰਡੀ ਤਾਂ ਆਪਣੇ ਖੇਤਾਂ ਵਿੱਚ ਆ ਗਈ ਤੇ ਹੁਣ ਇਹਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ ਆਪਾਂ? ਦੇਖੋ ਜੀ, ਆਮ ਤੌਰ ਤੇ ਇਸ ਸੁੰਡੀ ਦਾ ਅਟੈਕ 15 ਤੋਂ 25 ਦਿਨ ਤੇ ਆਉਂਦਾ ਹੈ। ਜੇ ਤੁਸੀਂ ਹਾਲੇ ਤੱਕ ਪਹਿਲਾ ਪਾਣੀ ਨਹੀਂ ਲਾਇਆ, ਤੁਹਾਡੇ ਪਹਿਲਾ ਪਾਣੀ ਲਾਉਣ ਨੂੰ ਹਲੇ ਹਫ਼ਤਾ ਜਾਂ 10 ਦਿਨ ਪਏ ਨੇ, ਤਾਂ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਦੋ ਸਪਰੇਹਾਂ ਆਉਂਦੀਆਂ ਨੇ, ਤੁਸੀਂ ਉਹਨਾਂ ਦਾ ਯੂਜ਼ ਕਰ ਸਕਦੇ ਹੋ। ਪਹਿਲੀ ਸਪਰੇਅ ਦਾ ਨਾਮ ਹੈ ਜੀ ਕਲੋਰੈਂਟ੍ਰੈਨੀਲੀਪਰੋਲ, 18% ਐਸਸੀ ਦੀ ਫਾਰਮੂਲੇਸ਼ਨ ਦੇ ਵਿੱਚ ਆਉਂਦੀ ਹੈ ਜੀ, ਜਿਹਨੂੰ ਆਪਾਂ ਆਮ ਤੌਰ ਤੇ ਕੋਰਾਜਨ ਨਾਮ ਦੀ ਦਵਾਈ ਤੋਂ ਜਾਣਦੇ ਹਾਂ। ਇਹਦੀ ਤੁਸੀਂ 50 ml ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਲੈ ਸਕਦੇ ਹੋ, ਜਿਹੜੀ ਕਿ ਤੁਸੀਂ 75 ਤੋਂ 100 ਲੀਟਰ ਪਾਣੀ ਦੇ ਵਿੱਚ ਮਿਕਸ ਕਰਨੀ ਹੈ ਅਤੇ ਖੇਤਾਂ ਦੇ ਵਿੱਚ ਇਹਦਾ ਛਿੜਕਾਵ ਕਰਨਾ ਹੈ। ਛਿੜਕਾਵ ਕਰਦੇ ਹੋਏ ਤੁਸੀਂ ਇਹ ਧਿਆਨ ਰੱਖਿਓ ਕਿ ਤੁਸੀਂ ਗੋਲ ਨੋਜ਼ਲ ਵਰਤਣੀ ਹੈ, ਫੁਹਾਰੇ ਵਾਲੀ ਨੋਜ਼ਲ ਵਰਤਣੀ ਹੈ। ਇਹਦੇ ਵਿੱਚ ਆਪਾਂ ਕੱਟ ਵਾਲੀ ਨੋਜ਼ਲ ਦਾ ਯੂਜ਼ ਨਹੀਂ ਕਰਨਾ। ਕੱਟ ਵਾਲੀ ਨੋਜ਼ਲ ਸਿਰਫ ਆਪਾਂ ਨਦੀਨਾਂ ਦੇ ਵਿੱਚ ਯੂਜ਼ ਕਰਦੇ ਹਾਂ। ਫੁਹਾਰੇ ਵਾਲੀ ਨੋਜ਼ਲ ਨਾਲ ਤੁਸੀਂ ਇਹਦੀ ਸਪਰੇਅ ਕਰਨੀ ਹੈ ਜੀ।
ਤੇ ਦੂਜਾ ਆਪਾਂ ਜਿਹੜਾ ਕੈਮੀਕਲ ਯੂਜ਼ ਕਰ ਸਕਦੇ ਹਾਂ ਜੀ, ਉਹ ਹੈਗਾ ਕੁਇਨਾਲਫੋਸ, ਜਿਹੜਾ ਕਿ 25% EC formulation ਦੇ ਵਿੱਚ ਆਉਂਦਾ ਹੈ। ਇਹਨਾਂ ਸਾਰੀਆਂ ਸਪਰੇਹਾਂ ਬਾਰੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਫੋਟੋ ਦਿਖਾ ਰਹੇ ਹਾਂ, ਜਿਹੜੀਆਂ ਕਿ ਮਸ਼ਹੂਰ ਕੰਪਨੀਆਂ ਵੱਲੋਂ ਆਉਂਦੀਆਂ ਨੇ। ਇਹਦੀ ਜਿਹੜੀ ਤੁਸੀਂ ਡੋਜ਼ ਲੈਣੀ ਹੈ, ਉਹ 400 ਤੋਂ 500 ml ਪ੍ਰਤੀ ਏਕੜ ਦੇ ਹਿਸਾਬ ਨਾਲ ਲੈਣੀ ਹੈ। ਇਹ ਵੀ ਤੁਸੀਂ 75 ਤੋਂ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਖੇਤਾਂ ਦੇ ਵਿੱਚ ਤੁਸੀਂ ਸਪਰੇਅ ਕਰ ਸਕਦੇ ਹੋ। ਤੇ ਇਹ ਸਪਰੇਅ ਤਾਂ ਤੁਸੀਂ ਉਦੋਂ ਕਰਨੀ ਹੈ ਜੀ ਜਦੋਂ ਤੁਸੀਂ ਪਾਣੀ ਹਲੇ ਨਹੀਂ ਲਾਇਆ, ਪਾਣੀ ਨੂੰ ਤੁਹਾਡੇ ਹਫ਼ਤਾ 10 ਦਿਨ ਪਏ ਨੇ, ਜਾਂ ਫਿਰ ਤੁਸੀਂ ਹਲੇ ਪਾਣੀ ਲਾ ਚੁੱਕੇ ਹੋ, ਤੁਹਾਡੇ ਵੱਤਰ ਆ ਚੁੱਕੀ ਹੈ, ਤਾਂ ਉਦੋਂ ਵੀ ਤੁਸੀਂ ਇਸ ਦਵਾਈ ਦਾ ਯੂਜ਼ ਕਰ ਸਕਦੇ ਹੋ। ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਦੇਖਣ ਨੂੰ ਮਿਲਣਗੇ ਤੇ ਸੁੰਡੀ ਦਾ ਤੁਹਾਡਾ 100% ਇਲਾਜ ਇਹਦੇ ਨਾਲ ਹੀ ਹੋ ਜਾਊਗਾ। ਤੇ ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਦੂਜੇ ਹੱਲ ਦੀ, ਜੇ ਤੁਸੀਂ ਪਾਣੀ ਹਲੇ 2 ਤੋਂ 3 ਦਿਨ ਬਾਅਦ ਲਾਉਣਾ ਹੈ ਅਤੇ ਤੁਹਾਡੇ ਖੇਤਾਂ ਦੇ ਵਿੱਚ ਸੁੰਡੀ ਦੀ ਸਮੱਸਿਆ ਆ ਚੁੱਕੀ ਹੈ, ਤਾਂ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਤੁਸੀਂ 15 ਤੋਂ 20 ਕਿਲੋ ਸਿੱਲੀ ਮਿੱਟੀ ਜਾਂ ਫਿਰ ਸਿੱਲਾ ਰੇਤਾ ਲੈ ਸਕਦੇ ਹੋ। ਉਹਦੇ ਵਿੱਚ ਤੁਸੀਂ 1 ਲੀਟਰ ਕਲੋਰੋਪਾਇਰੀਫੋਸ 50% EC formulation ਦੀ ਜਾਂ ਫਿਰ 7 ਤੋਂ 8 ਕਿਲੋ ਫਿਪਰੋਨਿਲ ਨਾਮ ਦਾ ਦਾਣੇਦਾਰ ਜ਼ਹਿਰ ਆਉਂਦਾ ਹੈ, ਉਹਦਾ ਯੂਜ਼ ਕਰ ਸਕਦੇ ਹੋ। ਇਹਨਾਂ ਦੋਨਾਂ ਦਵਾਈਆਂ ਚੋਂ ਤੁਸੀਂ ਕੋਈ ਵੀ ਇੱਕ ਯੂਜ਼ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿੱਟੀ ਜਾਂ ਰੇਤੇ ਦੇ ਵਿੱਚ ਰਲਾ ਕੇ ਉਹਨੂੰ ਖੇਤਾਂ ਦੇ ਵਿੱਚ ਛਿੱਟਾ ਦੇ ਸਕਦੇ ਹੋ ਤੇ ਉਹ ਤੋਂ ਬਾਅਦ ਤੁਸੀਂ ਪਾਣੀ ਲਾ ਸਕਦੇ ਹੋ। ਮਿੱਟੀ ਜਾਂ ਰੇਤੇ ਦੀ ਜਗ੍ਹਾ ਤੁਸੀਂ ਰੇਹ ਵੀ ਲੈ ਸਕਦੇ ਹੋ। 25 ਤੋਂ 30 ਕਿਲੋ ਤੁਸੀਂ ਰੇਹ ਲੈ ਸਕਦੇ ਹੋ ਅਤੇ ਉਹਦੇ ਨਾਲ ਤੁਸੀਂ ਛਿੜਕਾਵ ਕਰ ਸਕਦੇ ਹੋ। ਇਹਦੇ ਨਾਲ ਹੋਊਗਾ ਕੀ ਕਿ ਜਦੋਂ ਤੁਸੀਂ ਪਾਣੀ ਲਾਓਗੇ, ਜੇ ਕਿਤੇ ਪਾਣੀ ਖੜ੍ਹਾ ਵੀ ਰਹਿ ਗਿਆ ਤਾਂ ਕਣਕ ਤੁਹਾਡੀ ਪੀਲੀ ਨਹੀਂ ਪਊਗੀ ਅਤੇ ਉਹਨੂੰ ਵਧੀਆ ਤਰੀਕੇ ਨਾਲ ਤੁਹਾਡੀ ਨਾਈਟ੍ਰੋਜਨ ਦੀ ਜਿਹੜੀ ਖਾਦ ਹੈ ਉਹ ਤੁਹਾਡੀ ਫਸਲ ਨੂੰ ਮਿਲੂਗੀ ਅਤੇ ਉਹਦੀ ਵਧੀਆ ਗਰੋਥ ਐਂਡ ਡਿਵੈਲਪਮੈਂਟ ਹੋਊਗੀ। ਤਾਂ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਸੁੰਡੀ ਤੁਹਾਡੇ ਖੇਤਾਂ ਦੇ ਵਿੱਚ ਆ ਵੀ ਚੁੱਕੀ ਹੈ ਤਾਂ ਉਹ ਤੋਂ ਡਰਨ ਦੀ ਲੋੜ ਨਹੀਂ। ਤੁਹਾਨੂੰ ਆਪਾਂ ਨੇ ਇਹਦੇ ਹੱਲ ਦੱਸਤੇ ਨੇ। ਇਹਨਾਂ ਦਵਾਈਆਂ ਦਾ ਯੂਜ਼ ਕਰਕੇ ਤੁਸੀਂ ਸੁੰਡੀ ਦਾ ਬਹੁਤ ਹੀ ਚੰਗੇ ਤਰੀਕੇ ਨਾਲ ਇਲਾਜ ਕਰ ਸਕਦੇ ਹੋ। ਜਿਹੜੇ ਖੇਤਾਂ ਵਿੱਚ ਅਟੈਕ ਥੋੜ੍ਹਾ ਜ਼ਿਆਦਾ ਹੈ, ਸਮਝ ਲਓ 20-30% ਤੋਂ ਵੀ ਜ਼ਿਆਦਾ ਹੈ, ਤਾਂ ਤੁਸੀਂ ਕੀ ਕਰ ਸਕਦੇ ਹੋ, ਪਹਿਲੇ ਪਾਣੀ ਲਾਉਣ ਤੋਂ ਬਾਅਦ ਤੁਸੀਂ ਕਣਕ ਦਾ ਛਿੱਟਾ ਵੀ ਦੇ ਸਕਦੇ ਹੋ। ਜਿੱਥੇ ਜਿੱਥੇ ਤੁਹਾਡੇ ਬੂਟੇ ਖਰਾਬ ਹੋਏ ਨੇ ਸੁੰਡੀ ਕਾਰਨ, ਤਾਂ ਉਹਨਾਂ ਵਿੱਚ ਤੁਸੀਂ ਪਾਣੀ ਤੋਂ ਬਾਅਦ ਛਿੱਟਾ ਵੀ ਲਾ ਸਕਦੇ ਹੋ, ਤਾਂ ਕਿ ਤੁਹਾਡੇ ਖੇਤਾਂ ਦੇ ਵਿੱਚ ਜਿਹੜੀ ਕਣਕ ਦੇ ਬੂਟਿਆਂ ਦੀ ਪੋਪੂਲੇਸ਼ਨ ਹੈ ਉਹ ਬਰਾਬਰ ਹੋ ਸਕੇ ਤੇ ਉਹਦੇ ਵਿੱਚ ਦੈੜ ਨਾ ਪੈਣ। ਤਾਂ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਇਹ ਸੁੰਡੀ ਦੀ ਸਮੱਸਿਆ ਤੁਹਾਡੇ ਖੇਤਾਂ ਦੇ ਵਿੱਚ ਆ ਵੀ ਚੁੱਕੀ ਹੈ ਤਾਂ ਉਹ ਤੋਂ ਡਰਨ ਦੀ ਲੋੜ ਨਹੀਂ। ਆਪਾਂ ਨੇ ਤੁਹਾਨੂੰ ਇਹਦੇ ਹੱਲ ਦੱਸਤੇ। ਤੁਸੀਂ ਇਹਨਾਂ ਦਵਾਈਆਂ ਦਾ ਯੂਜ਼ ਕਰਕੇ ਆਪਣੀ ਸੁੰਡੀ ਦੀ ਜਿਹੜੀ ਸਮੱਸਿਆ ਤੁਹਾਡੇ ਖੇਤਾਂ ਦੇ ਵਿੱਚ ਆਈ ਹੈ ਤਾਂ ਉਹਦਾ ਤੁਸੀਂ ਹੱਲ ਕਰ ਸਕਦੇ ਹੋ। ਤਾਂ ਜੀ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਤੁਸੀਂ ਚੈਨਲ ਨਾਲ ਜੁੜੇ ਰਹੋ।